ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤ ਵਿੱਚ ਜਦੋਂ ਵੀ ਟੈਨਿਸ ਦੀ ਗੱਲ ਹੁੰਦੀ ਹੈ ਤਾਂ Sania Mirza ਦਾ ਨਾਮ ਸਭ ਤੋਂ ਉੱਪਰ ਆਉਂਦਾ ਹੈ, ਕਿਉਂਕਿ ਟੈਨਿਸ ਦੇ ਵਿੱਚ ਜੇਕਰ ਭਾਰਤ ਨੂੰ ਕਿਸੇ ਨੇ ਪਛਾਣ, ਆਇਡੈਂਟੀਫਾਈਡ ਕਰਵਾਇਆ ਹੈ ਵਰਲਡ ਦੇ ਵਿੱਚ, ਸੰਸਾਰ ਦੇ ਵਿੱਚ, because of Sania Mirza, ਕਿਉਂਕਿ ਲੋਕ ਈਵਨ ਦੋ ਉਹਨਾਂ ਦਾ ਤਲਾਕ ਵੀ ਹੋ ਗਿਆ ਹੈ, ਕਿਉਂਕਿ ਉਹਨਾਂ ਨੇ ਸ਼ੋਏਬ ਮਲਿਕ ਦੇ ਨਾਲ ਵਿਆਹ, ਨਿਕਾਹ ਕਰਵਾਇਆ ਸੀ ਅੱਜ ਤੋਂ ਲਗਭਗ 5 ਤੋਂ 7 ਸਾਲ ਪਹਿਲਾਂ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਬੜੀ ਵੱਡੀ ਖਬਰ ਆ ਰਹੀ ਹੈ ਕਿ ਜਿਵੇਂ ਹੀ ਸ਼ੋਏਬ ਮਲਿਕ ਦਾ ਨਿਕਾਹ ਜਿਹੜਾ ਹੈ ਹੋਇਆ, ਉਸ ਤੋਂ ਬਾਅਦ ਦੋਹਾਂ Sania Mirza ਅਤੇ ਸ਼ੋਏਬ ਮਲਿਕ ਦੇ ਵਿੱਚ ਦਰਾੜ ਪੈ ਗਈ। ਆਖਰ ਦੇ ਵਿੱਚ ਤਲਾਕ ਹੋ ਗਿਆ। ਤਲਾਕ ਤੋਂ ਬਾਅਦ ਨਾਲ ਦੀ ਨਾਲ ਹੀ ਪਾਕਿਸਤਾਨ ਦੀ ਕਿਸੇ ਅਦਾਕਾਰਾ ਦੇ ਨਾਲ ਸ਼ੋਏਬ ਮਲਿਕ ਨੇ ਜਿਹੜਾ ਹੈ ਵਿਆਹ ਕਰਵਾ ਲਿਆ। ਉਸ ਤੋਂ ਬਾਅਦ Sania Mirza ਨੇ ਇਕੱਲਾ ਰਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਦੇ ਕੋਲ ਉਹਦਾ ਲੜਕਾ ਵੀ ਹੈ, ਉਸ ਦਾ ਪਾਲਣ ਪੋਸ਼ਣ ਵੀ ਕਰਨਾ ਸੀ, ਉਹਨੂੰ ਅਪਬ੍ਰਿੰਗਿੰਗ ਵੀ ਕਰਾਉਣਾ ਸੀ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਇੱਕ ਪਾਸੇ ਸਾਬਕਾ ਪਤੀ ਪਾਕਿਸਤਾਨ ਕ੍ਰਿਕਟਰ ਸ਼ੋਏਬ ਮਲਿਕ ਤਲਾਕ ਤੋਂ ਤੁਰੰਤ ਬਾਅਦ ਸਨਾ ਜਾਵੇਦ ਨਾਲ ਵਿਆਹ ਕੀਤਾ। ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਕ੍ਰਿਕਟ ਪਲੇਅਰ ਮੁਹੰਮਦ Shami ਨੇ ਜਿਹੜੇ, ਉਹਨਾਂ ਨੇ ਟੈਨਿਸ ਸਟਾਰ Sania Mirza ਦੇ ਨਾਲ ਨਿਕਾਹ, ਪੰਜਾਬੀ ਦੇ ਵਿੱਚ ਵਿਆਹ ਕਰਵਾ ਲਿਆ ਹੈ, ਜਿਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਬਖੂਬੀ ਦੇ ਨਾਲ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ। ਕਿਉਂਕਿ ਦੱਸ ਦਈਏ ਕਿ ਦੋਨੋਂ ਮੁਹੰਮਦ Shami ਤੇ ਦੂਸਰੇ ਪਾਸੇ Sania Mirza ਦੋਨੋਂ ਹੀ ਤਲਾਕਸ਼ੁਦਾ ਨੇ, ਯਾਨੀ ਕਿ ਆਪਣਾ ਮਨ ਬਣਾ ਲਿਆ, ਵਿਆਹ ਕਰਵਾ ਲਿਆ। ਤਸਵੀਰਾਂ ਜਿਹੜੀਆਂ ਹਿੰਦੂ ਰੀਤੀ ਰਿਵਾਜ ਦੇ ਅਨੁਸਾਰ ਹੁੰਦੀਆਂ ਨੇ, ਜਿਸ ਤਰ੍ਹਾਂ ਸ਼ੇਰਵਾਨੀ ਪਾਈ ਜਾਂਦੀ ਹੈ, ਲਹਿੰਗਾ ਪਾਇਆ ਜਾਂਦਾ ਹੈ, ਉਸੇ ਤਰ੍ਹਾਂ ਅੱਜ ਦੋਨਾਂ ਨੂੰ ਦੇਖਿਆ ਗਿਆ ਸੋਸ਼ਲ ਮੀਡੀਆ ਤੇ, ਜਦੋਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਅਕਾਊਂਟ ਤੋਂ ਜਿਹੜੀਆਂ ਤਸਵੀਰਾਂ ਅਪਲੋਡ ਕੀਤੀਆਂ। ਇੱਕ ਪਾਸੇ ਕਈ ਤਰ੍ਹਾਂ ਦੇ ਵਿਅੰਗ ਵੀ ਕੀਤੇ ਜਾ ਰਹੇ ਨੇ ਮੁਹੰਮਦ Shami ਨੂੰ ਅਤੇ ਦੂਸਰੇ ਪਾਸੇ ਟੈਨਿਸ ਸਟਾਰ Sania Mirza ਨੂੰ, ਕਿਉਂਕਿ Sania Mirza ਨੇ ਆਲਰੇਡੀ ਪਹਿਲਾਂ ਵਿਆਹ ਕਰਵਾਇਆ ਸੀ ਪਾਕਿਸਤਾਨ ਦੇ ਸਾਬਕਾ ਕ੍ਰਿਕਟ ਖਿਡਾਰੀ ਸ਼ੋਏਬ ਮਲਿਕ ਦੇ ਨਾਲ। ਇਧਰ ਮੁਹੰਮਦ Shami ਨੇ ਜਿਹੜੇ, ਇਹ ਵੀ ਬੜੇ ਭਾਰਤ ਦੇ ਫੇਮਸ ਜਿਹੜੇ ਨੇ ਕ੍ਰਿਕਟ ਦੇ ਪਲੇਅਰ ਰਹਿ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉਹ ਵਿਆਹ ਦੇ ਬੰਧਨ ਵਿੱਚ ਬੱਝ ਗਏ ਨੇ, ਇਸ ਲਈ ਉਹਨਾਂ ਨੇ ਸੋਸ਼ਲ ਮੀਡੀਆ ਤੇ ਇਹ ਤਸਵੀਰਾਂ ਛੱਡ ਦਿੱਤੀਆਂ ਨੇ, ਜਿਸ ਨੂੰ ਬੜਾ ਬਖੂਬੀ ਦੇ ਨਾਲ ਪੂਰੇ ਵਰਲਡ ਵਿੱਚ ਟਰੋਲ ਕੀਤਾ ਜਾ ਰਿਹਾ ਹੈ। ਧੰਨਵਾਦ।